ਮੈਂ ਬੜੀ ਔਖੀ ਹੋ ਗਈ ਹਾਂ, ਮੈਂ ਮਜਬੂਰ ਹੋ ਕੇ ਵੀਡੀਓ ਪਾਉਣ ਡਈ ਹਾਂ। ਉਹਨੂੰ ਉਹਦਾ ਵੀ ਕੋਈ ਇਲਾਜ ਕਰਾਇਆ ਜਾਵੇ, ਕਿਤੇ ਖੜਿਆ ਜਾਵੇ। ਜੋ ਵੀ ਉਹਨੇ ਕਰ ਲਿਆ, 12 ਸਾਲਾਂ ਦਾ ਸੀ ਜਦੋਂ ਦਾ ਨਸ਼ੇ ਦੇ ਵਿੱਚ ਪਿਆ ਵਾ ਤੇ ਅੱਜ ਉਹ 30, ਬਈ 35 ਸਾਲਾਂ ਦਾ ਹੋ ਗਿਆ ਵਾ ਤੇ ਅੱਜ ਗਲ ਪਲ ਕੇ ਮੰਜੀ ਤੇ ਪਿਆ ਵਾ ਤੇ ਸਾਨੂੰ ਬੜਾ ਦੁੱਖ ਆ, ਬੜੀ ਬੋ ਆਉਂਦੀ ਆ। ਸਾਡੇ ਕੋਲ ਨਹੀਂ ਵੇਖਿਆ ਜਾਂਦਾ, ਨਹੀਂ ਝੱਲਿਆ ਜਾਂਦਾ।
ਸੋ ਨਸ਼ਾ ਹੌਲੀ-ਹੌਲੀ ਕਰਕੇ ਨੌਜਵਾਨਾਂ ਨੂੰ ਨਿਗਲਦਾ ਜਾ ਰਿਹਾ ਹੈ। ਸੋ ਅੱਜ ਅਜਿਹੀ ਖਬਰ ਤੁਹਾਨੂੰ ਦਿਖਾਵਾਂਗੇ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਮਥਰੇਵਾਲ, ਜਿੱਥੋਂ ਦਾ ਇੱਕ ਨੌਜਵਾਨ ਬੁਰੀ ਤਰ੍ਹਾਂ ਨਸ਼ੇ ਦੀ ਦਲਦਲ ਵਿੱਚ ਧਸਿਆ। ਹੁਣ ਉਹ ਆਪਣੀ ਕਹਿ ਸਕਦੇ ਹਾਂ ਕਿ ਜ਼ਿੰਦਗੀ ਦੀ ਭੀਖ ਮੰਗ ਰਿਹਾ ਹੈ, ਕਹਿ ਰਿਹਾ ਕਿ ਮੈਨੂੰ ਬਚਾ ਲਓ, ਮੈਂ ਸੁਧਰਨਾ ਚਾਹੁੰਦਾ।
12 ਸਾਲਾਂ ਦਾ ਸੀ ਜਦੋਂ ਦਾ ਵੀ ਇਹ ਲਾਈਨ 'ਚ ਪੈ ਗਿਆ ਇਹ, ਛੋਟਾ ਜਿਹਾ ਸੀ ਤੇ ਉਦੋਂ ਤੋਂ ਹੀ ਇਹ ਜਿਉਂ ਇਹ ਨਸ਼ੇ ਦੇ ਵਿੱਚ ਵੜਿਆ, ਅੱਜ ਤੱਕ ਇਹ ਨਸ਼ੇ ਦੇ ਵਿੱਚ ਇਹ ਗਲ ਪਲ ਗਿਆ। ਬਾਥਰੂਮ ਤੱਕ ਮੰਜੇ 'ਤੇ ਕਰਦਾ ਵਾ ਤੇ ਇੱਦਾਂ ਹੀ ਮੰਜੀ 'ਤੇ ਰਹਿੰਦਾ ਵਾ। ਇਹਦਾ ਗੰਦ ਮੂਤ ਚੁੱਕਦੀ ਹਾਂ, ਮੂਤ ਵੀ ਇਹਦਾ ਡੋਲ੍ਹਦੀ ਹਾਂ, ਬਰਾਂਡਾ ਵੀ ਰੋਜ਼ ਮੈਨੂੰ ਧੋਣਾ ਪੈਂਦਾ। ਕਿਸੇ ਵੇਲੇ ਮੈਂ ਠੀਕ ਵੀ ਨਹੀਂ ਹੁੰਦੀ ਤੇ ਇੱਦਾਂ ਹੀ ਗੰਦ ਪਿਆ ਰਹਿੰਦਾ ਵਾ। ਹੈਗੀ ਚਲੋ ਤੁਰੇ ਫਿਰੀਦਾ, ਪਰ ਜਦੋਂ ਕੈਮਰੇ ਗਾੜੀ ਆਈਦਾ ਉਦੋਂ ਦਿਲ ਡੋਲ ਜਾਂਦਾ ਥੋੜ੍ਹਾ ਜਿਹਾ। ਮੈਂ ਕਿਹਾ ਜਿੱਥੇ ਤੂੰ ਥੁੱਕ ਦਿੱਤਾ ਨਾ, ਮੈਂ ਤੈਨੂੰ ਚਟਾਉਣਾ ਨਹੀਂ ਆ, ਪਰ ਮੈਂ ਇਸ ਬੱਚੇ ਗਾੜੀ ਇਹੋ ਹੱਥ ਜੋੜਦੀ ਹਾਂ, ਮੈਂ ਨਹੀਂ ਹਾਂ ਵੀ ਵੇਖ ਲਾ ਮੈਂ ਜ਼ਿੰਦਗੀ ਕਿੱਦਾਂ ਕੱਟੀ ਊ ਤੇ ਬਾਕੀ ਤੂੰ ਸੁਧਰ ਜਾ, ਤੂੰ ਨਾ ਇਸ ਕੰਮ ਦੇ ਵਿੱਚ ਪਈ। ਪਰ ਅੱਜ ਜਿਹੜੀ ਆ ਇਹ ਨਰਕ ਦੀ ਜ਼ਿੰਦਗੀ ਆ ਨਾ, ਇਹ ਇਕੱਲਾ ਨਹੀਂ ਭੋਗਣ ਡਿਆ, ਇਹ ਮੈਨੂੰ ਨਾਲ ਹੀ ਭੋਗਣੀ ਪੈਣ ਡਈ ਆ। ਕਿੱਥੇ ਮੈਂ ਪੈਲਸਾਂ ਦੇ ਵਿੱਚ ਵੀ ਦਿਹਾੜੀਆਂ ਜਾਂਦੀ ਰਹੀ ਹਾਂ, ਮਿਸਤਰੀਆਂ ਨਾਲ ਵੀ ਮੈਂ ਜਾਂਦੀ ਰਹੀ ਹਾਂ।
ਸੁਧਰਨਾ ਚਾਹੁੰਦਾ ਵਾਂ?
ਹਾਂਜੀ, ਸੁਧਰਨਾ ਚਾਹੁੰਦਾ ਮੈਂ, ਮੇਰਾ ਇਲਾਜ ਹੋ ਜਾਏ, ਹੱਥ ਜੋੜ ਕੇ ਬੇਨਤੀ ਹੈ ਜੀ।
ਇਹ ਜਿਹੜਾ ਤੁਹਾਡਾ ਲੜਕਾ ਹੈ, ਇਹ ਕੰਮਕਾਰ ਵੀ ਕਰਦਾ ਰਿਹਾ ਜਾਂ ਸ਼ੁਰੂ ਤੋਂ ਇਹ ਨਸ਼ੇ ਵਾਲੇ ਪਾਸੇ ਹੀ ਚੱਲ ਗਿਆ?
ਨਹੀਂ, ਇਹਨੇ ਨਸ਼ੇ ਦਾ ਹੀ, ਇਹਨੇ ਆਪਣਾ ਹੀ ਟਾਈਮ ਪਾਸ ਕੀਤਾ, ਇਹਨੇ ਕੋਈ ਕੰਮ ਨਹੀਂ ਕੀਤਾ। 1 ਰੁਪਈਆ ਨਹੀਂ ਮੇਰੇ ਹੱਥ ਤੇ ਅੱਜ ਤੱਕ ਇਹਨੇ ਧਰਿਆ ਕਿ ਜਿਹੜਾ ਮੈਂ ਇਹਦਾ ਕੋਈ ਵਰਤ ਲਿਆ ਹੋਵੇ।
ਇੱਥੇ ਕਿਉਂਕਿ ਤੁਹਾਡੇ ਕਮਰੇ ਵਿੱਚ ਵੀ ਅਸੀਂ ਬੈਠੇ ਹਾਂ ਤਾਂ ਕਿਤੇ ਨਾ ਕਿਤੇ ਸਮੈਲ ਸਾਨੂੰ ਵੀ ਆ ਰਹੀ ਹੈ।
ਆਉਣ ਡਈ।
ਸੋ ਕੀ ਗੱਲਬਾਤ ਹੈ, ਇਹਨੂੰ ਗੱਲ ਪ੍ਰੋਬਲਮ ਕੀ ਹੈ ਹੁਣ?
ਇਹਦੇ ਲੱਤਾਂ ਜਿਹੜੀਆਂ ਵਾ ਇਹ ਗਲ ਗਈਆਂ ਵਾ, ਆਵੇ ਜ਼ਖਮ ਹੋ ਗਏ ਆ ਤੇ ਇਹਦੇ ਕਰਕੇ ਨਾ ਆਂਦਾ ਮੇਰੇ ਤੋਂ ਤੁਰਿਆ ਨੀ ਜਾਂਦਾ। ਕਿਸੇ ਵੇਲੇ ਡੰਡੇ ਨਾਲ ਤੁਰਦਾ ਹੋਵੇ, ਡੰਡਾ ਰੱਖਿਆ।
ਹੁਣ ਤੱਕ ਮੈਂ ਟੀਕੇ ਦਾ ਵੀ ਕੀਤਾ ਵਾ ਤੇ ਪੇਪਰ ਤੇ ਜਿਹੜੀ ਗੋਲੀ ਸੀ ਉਹ ਵੀ ਪੀਤੀ ਮੈਂ ਤੇ ਸਮਾਨ ਸਮੂਨ ਹੀ ਪਹਿਲਾਂ ਲਾਉਂਦਾ ਰਿਹਾ ਮੈਂ ਚਿੱਟਾ। ਮੈਂ ਆਪ ਇਹੋ ਚਾਹੁੰਦਾ ਵਾਂ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਮੈਂ, ਵੀ ਇਲਾਜ ਹੋ ਜੇ ਮੇਰਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਨਸ਼ਾ ਹੌਲੀ-ਹੌਲੀ ਕਰਕੇ ਨੌਜਵਾਨਾਂ ਨੂੰ ਨਿਗਲਦਾ ਜਾ ਰਿਹਾ ਹੈ। ਸੋ ਅੱਜ ਅਜਿਹੀ ਖਬਰ ਤੁਹਾਨੂੰ ਦਿਖਾਵਾਂਗੇ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਮਥਰੇਵਾਲ, ਜਿੱਥੋਂ ਦਾ ਇੱਕ ਨੌਜਵਾਨ ਬੁਰੀ ਤਰ੍ਹਾਂ ਨਸ਼ੇ ਦੀ ਦਲਦਲ ਵਿੱਚ ਧਸਿਆ।
ਇੱਥੋਂ ਤੱਕ ਕਿ ਨਸ਼ੇ ਦੀ ਪੂਰਤੀ ਲਈ ਕਈ ਕੁਛ ਉਸ ਨੌਜਵਾਨ ਵੱਲੋਂ ਕੀਤਾ ਗਿਆ, ਪਰ ਹੁਣ ਉਹ ਆਪਣੀ ਕਹਿ ਸਕਦੇ ਹਾਂ ਕਿ ਜ਼ਿੰਦਗੀ ਦੀ ਭੀਖ ਮੰਗ ਰਿਹਾ ਹੈ। ਕਹਿ ਰਿਹਾ ਕਿ ਮੈਨੂੰ ਬਚਾ ਲਓ, ਮੈਂ ਸੁਧਰਨਾ ਚਾਹੁੰਦਾ। ਸਭ ਤੋਂ ਪਹਿਲਾਂ ਉਸ ਨੌਜਵਾਨ ਦੀ ਮਾਤਾ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ? ਸਭ ਤੋਂ ਪਹਿਲਾਂ ਤਾਂ ਕਿਹੜਾ ਪਿੰਡ ਹੈ ਤੇ ਤੁਹਾਡੇ ਪੁੱਤਰ ਦਾ ਨਾਮ ਕੀ ਹੈ?
ਪੁੱਤਰ ਦਾ ਨਾਂ ਬੇਟਾ ਪਿੰਡ ਮਸਰੇ ਵਾਲਿਆ ਤੇ ਨਾਂ ਇਹਦਾ ਦਲਜੀਤ ਆ, ਤੇ 12 ਸਾਲਾਂ ਦਾ ਸੀ ਜਦੋਂ ਦਾ ਵੀ ਇਹ ਇਸ ਲਾਈਨ 'ਚ ਪੈ ਗਿਆ ਇਹ, ਛੋਟਾ ਜਿਹਾ ਇਹ, ਤੇ ਉਦੋਂ ਤੋਂ ਹੀ ਇਹ ਜਿਉਂ ਇਹ ਨਸ਼ੇ ਦੇ ਵਿੱਚ ਵੜਿਆ, ਅੱਜ ਤੱਕ ਇਹ ਨਸ਼ੇ ਦੇ ਵਿੱਚ ਇਹ ਗਲ ਪਲ ਗਿਆ। ਬਾਥਰੂਮ ਤੱਕ ਮੰਜੇ 'ਤੇ ਕਰਦਾ ਵਾ ਤੇ ਇੱਦਾਂ ਹੀ ਮੰਜੀ 'ਤੇ ਰਹਿੰਦਾ ਵਾ। ਤੇ ਅਸੀਂ ਹੁਣ ਇੰਨਾ ਮੈਂ ਇਹਦਾ ਗੰਦ ਮੂਤ ਚੁੱਕਦੀ ਹਾਂ, ਮੂਤ ਵੀ ਇਹਦਾ ਡੋਲ੍ਹਦੀ ਹਾਂ, ਬਰਾਂਡਾ ਵੀ ਰੋਜ਼ ਮੈਨੂੰ ਧੋਣਾ ਪੈਂਦਾ। ਕਿਸੇ ਵੇਲੇ ਮੈਂ ਠੀਕ ਵੀ ਨਹੀਂ ਹੁੰਦੀ ਤਾਂ ਇੱਦਾਂ ਹੀ ਗੰਦ ਪਿਆ ਰਹਿੰਦਾ ਵਾ। ਤੇ ਮੈਂ ਆਹੁੰਦੀ ਹਾਂ ਵੀ ਜੇ ਇੰਨੀ ਗਰੀਬੀ ਸੀ, ਗਰੀਬੀ ਦੇ ਵਿੱਚ ਇਹਨਾਂ ਨੂੰ ਚੱਲ ਪਾਲਿਆ ਸੀ, ਪਰ ਹੈਗੀ ਚਲੋ ਤੁਰੇ ਫਿਰੀਦਾ, ਪਰ ਜਦੋਂ ਕੈਮਰੇ ਗਾੜੀ ਆਈਦਾ ਉਦੋਂ ਦਿਲ ਡੋਲ ਜਾਂਦਾ ਥੋੜ੍ਹਾ ਜਿਹਾ।
ਅੱਛਾ ਮਾਤਾ, ਇਹ ਮਾਤਾ ਭਾਵੁਕ ਹੈ ਕਿਉਂਕਿ ਪੁੱਤ ਹੈ, ਪੁੱਤ ਦਾ ਦਰਦ ਨਹੀਂ ਦੇਖਿਆ ਜਾਂਦਾ। ਹਾਲਾਂਕਿ ਮਾੜੀ ਸੰਗਤ ਵਿੱਚ ਮਾਤਾ ਦਾ ਕਹਿਣਾ ਹੈ ਕਿ ਜਦੋਂ 12 ਸਾਲਾਂ ਦਾ ਸੀ ਉਦੋਂ ਦਾ ਪੈ ਗਿਆ। ਅੱਛਾ ਮਾਤਾ, 12 ਸਾਲ ਦਾ ਜਦੋਂ ਇਹ ਮਾੜੀ ਸੰਗਤ ਵਿੱਚ ਪਿਆ, ਤੁਸੀਂ ਪਹਿਲੀ ਵਾਰ ਇਸ ਨੂੰ ਦੇਖਿਆ ਹੋਵੇਗਾ ਤਾਂ ਫਿਰ ਕੀ ਕਰ ਰਿਹਾ ਸੀ ਅਤੇ ਉਸ ਵੇਲੇ ਤੁਹਾਡੇ ਦਿਲ ਦੇ ਵਿੱਚ ਕੀ ਆਇਆ?
ਉਦੋਂ ਦਿਲ 'ਚ ਇਹੀ ਆਇਆ ਸੀ ਵੀ ਜੇ ਹੁਣ ਤੂੰ ਇਹ ਕੰਮ ਕੀਤਾ ਵਾ ਤੇ ਇਹ ਕੰਮ ਦੇ ਵਿੱਚ ਨਾ ਪਵੀਂ, ਵੀ ਚੱਲ ਆਪਣੇ ਘਰ ਵੱਲੇ ਵੇਖੀਂ। ਤੇ ਪਰ ਇਹ ਨਹੀਂ ਸਾਡੇ ਕਾਬੂ ਨਹੀਂ ਆਇਆ ਵੀ। ਇੱਕ ਤੇ ਮੇਰੇ ਕੋਲ ਹੈਗਾ ਸੀ ਕੰਮ, ਘਰਾਂ ਦਾ ਕੰਮ ਹੀ, ਗੋਹਾ ਸੁੱਟਦੀ ਹਾਂ ਮੈਂ ਤੇ ਉਦੋਂ ਕੰਮ ਕੁੰਮ ਕਰਦੀ ਹਾਂ, ਤੇ ਜਿਹੜੀ ਉੱਧਰੋਂ ਰੋਟੀ ਲਿਆਉਣੀ ਹੋਵੇ ਇਹਨਾਂ ਨੂੰ ਖਵਾ ਦੇਣੀ ਤੇ ਆਪ ਮੈਂ ਫਿਰ ਇੱਦਾਂ ਹੀ ਤੁਰੀ ਫਿਰਨਾ। ਤੇ ਉਦੋਂ ਗਰੀਬੀ ਵੀ ਬਹੁਤ ਜ਼ਿਆਦਾ ਸੀ ਵੀ ਇਹਦਾ ਜਿਹੜਾ ਡੈਡੀ ਸੀ ਉਹ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਆ, 25 ਰੁਪਈਏ ਦਿਹਾੜੀ ਸੀ ਉਦੋਂ ਅੱਧੀ, 5 ਤੋਂ 35 ਰੁਪਈਏ, 35 ਤੋਂ ਇੱਦਾਂ 40 50 ਗਾਂਹ ਦੀ ਗਾਂਹ ਚਲੋ ਵੱਧਦੀ ਗਈ ਆ। ਤੇ ਨਾਲ ਮੈਂ ਮਿਹਨਤ ਕੀਤੀ ਆ, ਉਹ ਵੀ ਕੰਮ ਕਰਦਾ ਰਿਹਾ, ਝੋਨੇ ਝਾਨੇ ਲਾਉਂਦੇ ਰਹੇ ਆ ਤੇ ਅਸੀਂ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਵਾ ਆਪਣਾ ਕਰਦੇ ਰਹੇ ਆ ਕਿ ਮੈਂ ਨਹੀਂ ਇਸ ਘਰ ਨੂੰ ਨਹੀਂ ਛੱਡਿਆ। ਤੇ ਮੈਨੂੰ ਮੇਰਾ ਡੈਡੀ ਕਹਿੰਦਾ ਸੀ ਕਿ ਇਹ ਨਸ਼ਾ ਕਰਦਾ ਵਾ, ਛੱਡ ਦੇ। ਮੈਂ ਕਿਹਾ ਡੈਡੀ ਨਹੀਂ, ਤੂੰ 8 ਧੀਆਂ ਜੰਮੀਆਂ ਵਾ, ਤੇ ਮੈਂ ਕਿਹਾ ਨਹੀਂ, ਮੈਂ ਇਹ ਕੰਮ ਨਹੀਂ ਕਰਨਾ। ਮੈਂ ਕਿਹਾ ਤੈਨੂੰ ਲੋਕਾਂ ਨੇ ਨਹੀਂ ਛੱਡਣਾ, ਲੋਕਾਂ ਨੇ ਕਹਿਣਾ ਕਿ 8 ਧੀਆਂ ਜੰਮ ਕੇ ਦੂਜੇ ਦੂਜੇ ਥਾਂ ਦੱਬਾ ਬਹਾਉਂਦਾ ਫਿਰਦਾ। ਮੈਂ ਕਿਹਾ ਜਿੱਥੇ ਤੂੰ ਥੁੱਕ ਦਿੱਤਾ ਨਾ, ਮੈਂ ਤੈਨੂੰ ਚਟਾਉਣਾ ਨਹੀਂ ਆ। ਪਰ ਮੈਂ ਇਸ ਬੱਚੇ ਗਾੜੀ ਇਹੋ ਹੱਥ ਜੋੜਦੀ ਹਾਂ, ਮੈਂ ਨਹੀਂ ਹਾਂ ਵੀ ਵੇਖ ਲਾ ਮੈਂ ਜ਼ਿੰਦਗੀ ਕਿੱਦਾਂ ਕੱਟੀ ਊ, ਤੇ ਬਾਕੀ ਤੂੰ ਸੁਧਰ ਜਾ, ਤੂੰ ਨਾ ਇਸ ਕੰਮ ਦੇ ਵਿੱਚ ਪਈ। ਪਰ ਇਹ ਬੱਚੇ ਨੇ ਨਹੀਂ ਕੋਈ ਮੇਰੀ ਮੰਨੀ ਸੁਣੀ ਕੋਈ ਨਹੀਂ, 2-2 ਮਹੀਨੇ 3-3 ਮਹੀਨੇ ਬਾਹਰ ਆ, ਪਰ ਇਹ ਮੁੰਡਾ ਨਹੀਂ ਮੇਰੇ ਆਖੇ ਵੇਖੇ ਲੱਗਾ। ਪਰ ਅੱਜ ਜਿਹੜੀ ਆ ਇਹ ਨਰਕ ਦੀ ਜ਼ਿੰਦਗੀ ਆ ਨਾ, ਇਹ ਇਕੱਲਾ ਨਹੀਂ ਭੋਗਣ ਡਿਆ, ਇਹ ਮੈਨੂੰ ਨਾਲ ਹੀ ਭੋਗਣੀ ਪੈਣ ਡਈ ਆ। ਕਿੱਥੇ ਮੈਂ ਪੈਲਸਾਂ ਦੇ ਵਿੱਚ ਵੀ ਦਿਹਾੜੀਆਂ ਜਾਂਦੀ ਰਹੀ ਹਾਂ, ਮਿਸਤਰੀਆਂ ਨਾਲ ਵੀ ਮੈਂ ਜਾਂਦੀ ਰਹੀ ਹਾਂ, ਮੈਂ ਕੋਈ ਕੰਮ ਨਹੀਂ ਛੱਡਾ, ਵਿਆਹਾਂ ਦਾ ਕੰਮ ਮੈਂ ਕਰਦੀ ਰਹੀ ਹਾਂ, ਮਿਹਨਤ ਕੋਈ ਨਹੀਂ ਛੱਡੀ। ਜਿੱਥੋਂ ਮਰਜ਼ੀ ਆਣ ਕੇ ਤੁਸੀਂ ਪਤਾ ਕਰਕੇ, ਤੁਸੀਂ ਪਿੰਡ ਇਕੱਠਾ ਕਰਕੇ, ਤੁਸੀਂ ਜਿੱਥੋਂ ਮਰਜ਼ੀ ਹੀ ਪਤਾ ਕਰ ਸਕਦੇ ਜੇ ਵੀ ਇਹ ਕੰਮ ਇਹਦੇ ਨਾਲ ਹੋਏ ਆ, ਇਹਨੇ ਕੀਤੇ ਆ ਕਿ ਨਹੀਂ ਕੀਤੇ। ਕਿਉਂਕਿ ਆਪਣੇ ਮਾਂ ਪਿਓ ਦੀ ਵੀ ਇੱਜ਼ਤ ਰੱਖੀ ਆ ਮੈਂ, ਤੇ ਆਪਣੇ ਆਦਮੀ ਦੀ ਵੀ ਰੱਖੀ ਆ, ਤੇ ਅੱਜ ਵੀ ਮੇਰੀ ਇੱਜ਼ਤ ਕਰਦੇ। ਇੱਕ ਨੂੰ ਕਵਾਂ 100 ਜਾਣਾ ਖਲੋਂਦਾ ਵਾ, ਇਹ ਨਹੀਂ ਗਾ ਕਿ ਮੇਰੇ ਨਾਲ ਨਹੀਂ ਕੋਈ ਤੁਰਦਾ।
ਤੇ ਪਰ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕੀਤਾ ਕਿ ਜਿਹੜਾ ਕਿਸੇ ਗੱਲੋਂ ਗੱਲ ਲਾਮਾ ਆਵੇ, ਤਾਂ ਆਪਣੀ ਮਿਹਨਤ ਵੱਲ ਹੀ ਧਿਆਨ ਰੱਖਿਆ। ਤੇ ਬਾਕੀ ਮੈਂ ਇਹੋ ਕਹਿੰਦੀ ਹਾਂ ਕਿ ਅੱਗੇ ਵੀ ਜਿੱਦਾਂ ਵੀ ਕਿਸੇ ਦੀ ਜ਼ਿੰਦਗੀ, ਜਿੱਦਾਂ ਵੀ ਕੋਈ ਕਿਸੇ ਨਾਲ ਹੋ ਜਾਂਦਾ ਵਾ, ਤਾਂ ਮੇਰੇ ਹੱਥ ਜੋੜ ਕੇ ਇਹੋ ਬੇਨਤੀ ਆ ਕਿ ਰਲ ਕੇ ਆਪਣਾ ਟਾਈਮ ਸਾਰਿਆ ਕਰੋ, ਕਿਤੇ ਨਾ ਕਿਤੇ ਰੱਬ ਦਿਨ ਮੋੜਦਾ ਵਾ। ਤੇ ਪਰ ਇਹੋ ਜਿਹੀ ਗੱਲ ਕੋਈ ਗਲਤੀ ਨਾ ਕਰਿਆ ਕਰੋ ਵੀ ਜਿੱਦਾਂ ਮੈਂ ਹੁਣ ਆਪਣਾ ਘਰ ਨੂੰ ਲੈ ਕੇ ਤੁਰੀ ਹਾਂ ਤੇ ਅੱਜ ਮੇਰਾ ਬੱਚਾ ਵੀ ਕਮਾਈ ਕਰਨ ਡਿਆ ਵਾ, ਘਰ ਵਾਲਾ ਵੀ ਕਮਾਈ ਕਰਨ ਡਿਆ ਵਾ, ਤੇ ਹੁਣ ਮੈਨੂੰ ਕੰਮ ਇਹ ਆਂਦੇ ਵੀ ਤੂੰ ਰਹਿਣ ਦੇ। ਜਿਉਂ ਮੇਰਾ ਆਪਰੇਸ਼ਨ ਹੋ ਗਿਆ ਵੱਡਾ ਤੇ ਉਦੋਂ ਦਾ ਮੇਰੇ ਤੋਂ ਕੰਮ ਭਾਰਾ ਹੌਲਾ ਨਹੀਂ ਹੁੰਦਾ, ਪਰ ਮੈਂ ਕੰਮ ਨੂੰ ਅਜੇ ਵੀ ਮਾਰ ਖਾਂਦੀ, ਅਜੇ ਵੀ ਕਿਸੇ ਗੱਲੋਂ ਮਾਰ ਨਹੀਂ ਖਾਂਦੀ, ਅਜੇ ਵੀ ਮੈਂ ਕੰਮ ਦੋ ਜਾਣਿਆਂ ਜਿੰਨਾ ਕਰ ਜਾਂਦੀ ਹਾਂ, ਅਜੇ ਵੀ ਨਹੀਂ ਮੈਂ ਬਹਿੰਦੀ।
ਅੱਛਾ ਮਾਤਾ, ਗੱਲ ਕਰ ਰਹੇ ਹੋ ਬੱਚਿਆਂ ਦੀ, ਤਾਂ ਇੱਥੇ ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਇੱਕ ਬੱਚਾ ਮਿਹਨਤ ਕਰ ਰਿਹਾ ਹੈ, ਤੁਹਾਡਾ ਘਰ ਵਾਲਾ, ਤੇ ਕਿੰਨੇ ਧੀਆਂ ਪੁੱਤ ਕਿੰਨੇ ਨੇ, ਉਸ ਬਾਰੇ ਵੀ ਦੱਸੋ।
ਹਾਂਜੀ। ਦੋ ਕਾਕੇ ਆ ਤੇ ਇੱਕ ਗੁੱਡੀ ਸੀ, ਤੇ ਗੁੱਡੀ ਮੈਂ ਇੱਦਾਂ ਛੋਟੀ ਜਿਹੀ ਸੀ ਜਦੋਂ ਦਾ ਇੱਦਾਂ ਵਿਆਹ ਦਿੱਤੀ ਸੀ, ਤੇ ਕਾਕਾ ਇੱਕ ਜਿਹੜਾ ਇਹ ਪੜ੍ਹੇ ਵੀ ਨਹੀਂ ਗੇ, ਕਿਉਂਕਿ ਉਦੋਂ ਮਾਰ ਹੀ ਇਹੋ ਜਿਹੀ ਗਰੀਬੀ ਦੀ ਇੰਨੀ ਮਾਰ ਸੀ ਕਿ ਨਹੀਂ ਪੜ੍ਹਾਏ ਗਏ ਮੇਰੇ ਤੋਂ। ਤੇ ਉਹ ਨਿੱਕੀ ਜਿਹੀ ਮੈਂ ਜਾਂਦੀ ਨਹੀਂ ਆਲੂਆਂ ਦੀ ਸਾਂਟੀ ਕਰਨ ਜਾਂਦੀ ਨਹੀਂ, ਆਲੂ ਬੀਜਣ ਜਾਂਦੀ, ਇਹਨੇ ਮਗਰੇ ਨਾਲ ਤੁਰ ਪੈਣਾ ਤੇ ਨਾਲ ਹੀ ਮੇਰੇ ਜਾ ਕੇ ਤੇ ਉੱਥੇ ਉਹਦੇ 'ਤੇ ਪਲੈਂਡਰ ਜਿਹੜਾ ਉਹ ਆਲੂ ਬੀਜਦੇ ਉੱਤੇ ਬਹਿ ਜਾਣਾ। ਇਹਨੇ ਨਾਲ ਹੀ ਮੇਰੇ ਦਿਹਾੜੀਆਂ ਕਰਦੇ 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 ਨਾਲ ਹੀ ਅੱਜ ਤੱਕ ਨਾਲ ਹੀ ਮੇਰੇ ਕੰਮ ਕਰਦਾ ਰਿਹਾ।
ਅੱਛਾ ਮਾਤਾ, ਇਹ ਗੱਲ ਕਰ ਰਹੇ ਹੋ, ਇਹ ਜਿਹੜਾ ਤੁਹਾਡਾ ਲੜਕਾ ਹੈ ਇਹ ਕੰਮਕਾਰ ਵੀ ਕਰਦਾ ਰਿਹਾ ਜਾਂ ਸ਼ੁਰੂ ਤੋਂ ਇਹ ਨਸ਼ੇ ਵਾਲੇ ਪਾਸੇ ਹੀ ਚੱਲ ਗਿਆ?
ਨਹੀਂ, ਇਹਨੇ ਨਹੀਂ, ਇਹਨੇ ਨਸ਼ੇ ਦਾ ਹੀ ਇਹਨੇ ਆਪਣਾ ਹੀ ਟਾਈਮ ਪਾਸ ਕੀਤਾ, ਇਹਨੇ ਕੋਈ ਕੰਮ ਨਹੀਂ ਕੀਤਾ। 1 ਰੁਪਈਆ ਨਹੀਂ ਮੇਰੇ ਹੱਥ 'ਤੇ ਅੱਜ ਤੱਕ ਇਹਨੇ ਧਰਿਆ ਕਿ ਜਿਹੜਾ ਮੈਂ ਇਹਦਾ ਕੋਈ ਵਰਤ ਲਿਆ ਹੋਵੇ ਜਾਂ ਮੈਂ ਇਹਦਾ ਕੋਈ ਖਾਧਾ ਹੋਵੇ, ਕੁਛ ਨਹੀਂ। ਇਹਨੇ ਮੈਨੂੰ ਅੱਜ ਤੱਕ ਕੋਈ ਇਹਨੇ ਮੈਨੂੰ ਮੇਰੇ ਹੱਥ 'ਤੇ ਪੈਸਾ ਨਹੀਂ ਧਰਿਆ ਕੋਈ। ਇਹਦਾ ਮੈਂ ਇਹਦੀ ਕਮਾਈ ਖਾ ਕੇ ਹੀ ਨਹੀਂ ਵੇਖੀ। ਮੈਂ ਜੰਮਣ ਵਾਲੀ ਰਹੀ ਹਾਂ ਤੇ ਪਾਲਣ ਵਾਲੀ ਰਹੀ ਹਾਂ ਤੇ ਆਹ ਨਰਕ ਚੁੱਕਣ ਵਾਲੀ ਰਹੀ ਹਾਂ, ਹੋਰ ਮੈਂ ਕੁਛ ਨਹੀਂ ਕੀਤਾ।
ਅੱਛਾ ਮਾਤਾ, ਗੱਲ ਤੁਸੀਂ ਬਾਰ-ਬਾਰ ਕਰ ਰਹੇ ਹੋ ਕਿ ਮੈਂ ਨਰਕ ਚੁੱਕ ਰਹੀ ਹਾਂ, ਕੀ ਗੱਲਬਾਤ ਕੀ ਹੈ ਇਸ ਨੂੰ ਅਸਲ 'ਤੇ ਪ੍ਰੋਬਲਮ ਕੀ ਹੈ, ਕੀ ਹੋ ਗਿਆ ਇੱਥੇ?
ਇਹਦੇ ਵੱਲੋਂ ਕੁਛ ਨਹੀਂ ਮਿਲਿਆ।
ਕਿਉਂਕਿ ਤੁਹਾਡੇ ਕਮਰੇ ਵਿੱਚ ਵੀ ਅਸੀਂ ਬੈਠੇ ਹਾਂ ਤਾਂ ਕਿਤੇ ਨਾ ਕਿਤੇ ਸਮੈਲ ਸਾਨੂੰ ਵੀ ਆ ਰਹੀ ਹੈ।
ਆਉਣ ਡਈ।
ਸੋ ਕੀ ਗੱਲਬਾਤ ਹੈ, ਇਹਨੂੰ ਗੱਲ ਪ੍ਰੋਬਲਮ ਕੀ ਹੈ ਹੁਣ?
ਇਹਦੇ ਲੱਤਾਂ ਜਿਹੜੀਆਂ ਵਾ ਇਹ ਗਲ ਗਈਆਂ ਵਾ, ਆਵੇ ਜ਼ਖਮ ਹੋ ਗਏ ਆ, ਤੇ ਇਹਦੇ ਕਰਕੇ ਨਾ ਆਂਦਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਕਿਸੇ ਵੇਲੇ ਡੰਡੇ ਨਾਲ ਤੁਰਦਾ ਹੋਵੇ, ਡੰਡਾ ਰੱਖਿਆ ਉਹਦੇ ਨਾਲ ਤੁਰਦਾ, ਤੇ ਇਹਦੇ ਕਰਕੇ ਸਮੈਲ ਆਉਂਦੀ ਤੇ ਭਾਰ ਨਹੀਂ ਪੈਂਦਾ ਲੱਤਾਂ ਦੇ। ਤੇ ਇਹ ਬੋਤਲ ਵੀ ਉਹ ਰੱਖੀ, ਤੁਸੀਂ ਕੈਮਰਾ ਕਰ ਸਕਦੇ ਜੇ, ਤੇ ਆਹ ਥੱਲੇ ਵੀ ਅਜੇ ਹੁੰਜਣ ਵਾਲਾ ਵਾ, ਕਿਉਂਕਿ ਮੈਂ ਭਰਾ ਮੇਰੇ ਸੱਦਣ ਡਏ, ਮੈਂ ਪਿੰਡ ਚਲ ਗਈ, ਉੱਥੋਂ ਆਏ ਆ, ਤੇ ਇਹ ਕਰਕੇ ਜਿਹੜਾ ਵਾ ਸਫਾਈ ਨਹੀਂ ਮੇਰੇ ਤੋਂ ਹੋਈ ਵੀ ਆਣ ਕੇ। ਤੇ ਆਹ ਵੇਖੋ ਆਹ ਕੁਛ ਆ, ਤੇ ਇਹਦੇ ਕਰਕੇ ਮੇਰੇ ਤੋਂ ਬੜਾ ਔਖੀ ਹੋ ਗਈ ਆ ਮੈਂ। ਸਰਕਾਰ ਅੱਗੇ ਇਹੋ ਹੀ ਮੈਂ ਹੱਥ ਜੋੜਦੀ ਹਾਂ ਵੀ ਇਹਦਾ ਕੋਈ ਨਾ ਕੋਈ ਇਹਨੂੰ ਕਿਸੇ ਨਾ ਕਿਸੇ ਬੰਨੇ ਲਾਇਆ ਜਾਵੇ, ਇਹਦਾ ਇਲਾਜ ਕਰਾਇਆ ਜਾਵੇ। ਤੇ ਮੈਂ ਇਹੋ ਹੱਥ ਜੋੜੂੰਗੀ ਸਰਕਾਰ ਅਗਾੜੀ ਵੀ ਮੇਰੇ ਤੋਂ ਨਹੀਂ ਨਰਕ ਚੁੱਕਿਆ ਜਾਂਦਾ, ਮੈਂ ਨਹੀਂ ਚੁੱਕ ਸਕਦੀ। ਮੈਂ ਤੇ ਆਪ ਹੁਣ ਜਦੋਂ ਮਰਜ਼ੀ ਪੈ ਜਾਂਦੀ ਮੰਜੀ 'ਤੇ, ਜਦੋਂ ਮਰਜ਼ੀ ਬਹਿ ਜਾਂਦੀ ਹਾਂ, ਮੇਰੇ ਤੋਂ ਨਹੀਂ ਇਹਦਾ ਨਰਕ ਚੁੱਕਿਆ ਜਾਂਦਾ ਵੀ। ਤੇ ਇਹਦਾ ਕੋਈ ਨਾ ਕੋਈ ਹੱਥ ਜੋੜ ਕੇ ਬੇਨਤੀ ਸਰਕਾਰ ਅੱਗੇ ਵੀ ਜਦੋਂ ਤੇ ਤੁਸੀਂ ਵੋਟਾਂ ਲੈਣੀਆਂ ਵਾ ਨਾ, ਉਦੋਂ ਤੁਸੀਂ ਪਿੰਡਾਂ ਦੇ ਵਿੱਚ ਆਉਂਦੇ ਜੇ, ਉਦੋਂ ਪਿੰਡ ਤੁਸੀਂ ਹਜ਼ਾਰ ਹਜ਼ਾਰ ਰੁਪਈਏ ਦਾ ਤੇਲ ਗੱਡੀਆਂ 'ਚ ਪਵਾ ਕੇ ਦਿੰਦੇ ਜੇ। ਬਾਰ ਬਾਰ ਮੈਂ ਇਹੋ ਫੀਲ ਕਰੂੰਗੀ ਕਿ ਉਦੋਂ ਤੁਸੀਂ ਗੱਡੀਆਂ ਕਿੱਦਾਂ ਲੈ ਕੇ ਆਉਂਦੇ ਜੇ, ਉਦੋਂ ਵੀ ਜਦੋਂ ਬਣ ਜਾਂਦੇ ਉਦੋਂ ਵੀ ਕਿਸੇ ਦੀ ਸਾਰ ਲਿਆ ਕਰੋ, ਜ਼ਰੂਰ ਸਾਰ ਲਿਆ ਕਰੋ। ਜਿਹੜੇ ਤੁਸੀਂ ਅੱਗੇ ਲੀਡਰ ਬਹਾ ਦਿੱਤੇ ਆ ਨਾ, ਉਹ ਆਪਣੇ ਰਿਸ਼ਤੇਦਾਰਾਂ ਨੂੰ ਹੀ ਅੱਗੇ ਪਹੁੰਚਾਉਂਦੇ ਆ, ਕਿਸੇ ਗਰੀਬ ਦੀ ਸਾਰ ਨਹੀਂ ਲੈਂਦੇ ਤੇ ਕਿਸੇ ਗਰੀਬ ਨੂੰ ਨਹੀਂ ਜੇ ਵੇਂਹਦੇ। ਤੇ ਸਰਕਾਰ ਅੱਗੇ ਇਹੋ ਮੈਂ ਹੱਥ ਜੋੜ ਕੇ ਬੇਨਤੀ ਕਰੂੰਗੀ ਵੀ ਗਰੀਬਾਂ ਦੀ ਸਾਰ ਲਈ ਜਾਵੇ। ਜੇ ਹੁਣ ਇਹ ਲਾ ਬੈਠਾ ਵਾ, ਇਹ ਕਰ ਬੈਠਾ ਵਾ, ਨਾ ਤੇ ਸਾਡੇ ਕੋਲ ਇਹਦਾ ਗਲ ਹੀ ਘੁੱਟਿਆ ਜਾਂਦਾ ਵਾ, ਨਾ ਸਾਡੇ ਕੋਲ ਮਾਰਿਆ ਜਾਂਦਾ। ਸਰਕਾਰ ਜੋ ਵੀ ਕਿ ਸਰਕਾਰ ਨੂੰ ਚੰਗਾ ਲੱਗਦਾ ਉਹ ਕਰ ਸਕਦੇ ਆ। ਸਾਡੇ ਇਹਦੇ ਵੱਲੋਂ ਹੱਥ ਖੜੇ ਹੋ ਗਏ ਮੇਰੇ, ਮੈਂ ਨਹੀਂ ਗੰਦ ਚੁੱਕ ਸਕਦੀ, ਨਹੀਂ ਨਰਕ ਚੁੱਕ ਸਕਦੀ, ਕਿਸੇ ਵੇਲੇ ਮੈਨੂੰ ਕਿਤੇ ਜਾਣਾ ਵੀ ਪੈਂਦਾ।
ਸੋ ਇਹ ਮਾਂ ਹੈ ਜੋ ਬਾਰ-ਬਾਰ ਇੱਕੋ ਅਪੀਲ ਕਰ ਰਹੀ ਹੈ ਸਰਕਾਰ ਅੱਗੇ ਵੀ, ਤਾਂ ਕਹਿ ਰਹੀ ਹੈ ਕਿ ਮੇਰੇ ਨੌਜਵਾਨ ਪੁੱਤ ਨੂੰ ਜਿਹੜਾ ਕਿ ਬਚਾ ਲਓ, ਕਿ ਜਿਹੜਾ ਇਹ ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕਿਆ ਹੈ, ਹੁਣ ਇਹ ਸੁਧਰਨਾ ਚਾਹੁੰਦਾ ਹੈ ਤਾਂ ਇਸ ਨੂੰ ਬਚਾਇਆ ਜਾਵੇ। ਜਿਹੜੀਆਂ ਵੀ ਸਰਕਾਰ ਦੀਆਂ ਸਕੀਮਾਂ ਨੇ ਨਸ਼ਾ ਛੱਡਣ ਲਈ, ਜਿਹੜੇ ਨੌਜਵਾਨ ਦਲਦਲ ਦੇ ਵਿੱਚ ਫਸ ਚੁੱਕੇ ਨੇ ਉਹਨਾਂ ਦੇ ਬਾਹਰ ਕੱਢਣ ਲਈ ਸਕੀਮਾਂ ਨੇ। ਸੋ ਇਹ ਮਾਂ ਬਾਰ-ਬਾਰ ਇੱਕੋ ਗੁਜ਼ਾਰਿਸ਼ ਰੋ ਰੋ ਕੇ ਕਰ ਰਹੀ ਹੈ ਕਿ ਇਸ ਨੂੰ ਬਚਾਇਆ ਜਾਵੇ ਤਾਂ ਇਸ ਨੂੰ ਜਿਹੜਾ ਇਸ ਨਰਕ ਭਰੀ ਜ਼ਿੰਦਗੀ ਚੋਂ ਕੱਢਿਆ ਜਾਵੇ। ਮਾਂ ਨੇ ਇਹ ਵੀ ਕਿਹਾ ਕਿ ਨਾਲ ਨਾਲ ਮੈਂ ਵੀ ਇੱਕ ਹਿਸਾਬ ਦਾ ਨਰਕੀ ਢੋ ਰਹੀ ਹਾਂ, ਕਿਉਂਕਿ ਸਮੈਲ ਆ ਰਹੀ ਹੈ ਕਮਰੇ ਦੇ ਵਿੱਚੋਂ। ਇਹ ਨੌਜਵਾਨ ਪੂਰੀ ਤਰ੍ਹਾਂ ਇਹ ਗਲ ਚੁੱਕਾ ਹੈ ਨਸ਼ੇ ਦੇ ਨਾਲ, ਪਰ ਹੁਣ ਕਿਹਾ ਇਸ ਵੱਲੋਂ ਵੀ ਜਾ ਰਿਹਾ ਹੈ ਕਿ ਮੈਨੂੰ ਬਚਾ ਲਓ। ਤਾਂ ਵੀਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਇਹਦਾ ਇਹ। ਹਾਂਜੀ ਬਾਈ, ਕੀ ਨਾਮ ਕੀ ਤੇਰਾ?
ਦਲਜੀਤ ਸਿੰਘ ਭਾਜੀ।
ਅੱਛਾ ਦਲਜੀਤ, ਕਦੋਂ ਦਾ ਲੱਗ ਗਿਆ ਫਿਰ ਇਹਨੇ ਕੰਮਾਂ 'ਚ?
ਮੈਨੂੰ ਹੋ ਗਏ 20 ਕੁ ਸਾਲ ਹੋ ਗਏ ਆ, 20-22 ਸਾਲ। ਅਤੇ ਨਸ਼ੇ 'ਚ ਚਲੋ ਮੈਂ ਚੋਰੀਆਂ ਚਾਰੀਆਂ ਵੀ ਕਰ ਚੁੱਕੀਆਂ ਵਾਂ ਆਪਣੇ, ਜਦੋਂ ਨਸ਼ੇ ਦੇ ਲਾਲਚ 'ਚ ਮੈਂ ਕੀਤੀਆਂ ਵਾ। ਚਲੋ ਵੀ
ਤਾਂ ਜਦੋਂ ਨਸ਼ੇ ਦੀ ਤੋੜ ਵੱਜਦੀ ਹੈ ਤਾਂ ਹੁਣ
ਜਦੋਂ ਨਸ਼ੇ ਦੀ ਤੋੜ ਵੱਜਦੀ ਆ ਅਤੇ ਉਦੋਂ ਮੈਂ ਆਪਣੀ ਕੰਮ ਚੋਰੀ ਚਪੱਟੀ ਦਾ ਕਰਕੇ ਅਤੇ ਆਪਣਾ ਕਰਦਾ ਵਾਂ।
ਠੀਕ ਆ। ਤਾਂ ਹੁਣ ਕਿਹੜਾ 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 ਨਸ਼ਾ ਹੁਣ ਤੱਕ ਕੀਤਾ?
ਵੀ ਜਦੋਂ ਮੈਨੂੰ ਤੋੜ ਵੱਜਦੀ। ਹੁਣ ਤੱਕ ਮੈਂ ਟੀਕੇ ਦਾ ਵੀ ਕੀਤਾ ਵਾ ਅਤੇ ਪੇਪਰ 'ਤੇ ਜਿਹੜੀ ਗੋਲੀ ਸੀ ਉਹ ਵੀ ਪੀਤੀ ਮੈਂ, ਅਤੇ ਸਮਾਨ ਸਮੂਨ ਹੀ ਪਹਿਲਾਂ ਲਾਉਂਦਾ ਰਿਹਾ ਮੈਂ ਚਿੱਟਾ।
ਅੱਛਾ ਵੀਰੇ, ਗੱਲ ਕੀਤੀ ਜਾਵੇ ਘਰ ਦੇ ਹਾਲਾਤ ਮਾੜੇ ਨੇ ਤਾਂ ਫਿਰ
ਘਰ ਦੇ ਹਾਲਾਤ ਮਾੜੇ ਆ।
ਮਤਲਬ ਥੋੜਾ ਬਹੁਤਾ ਆਇਆ ਨਹੀਂ ਮਨ ਦੇ ਵਿੱਚ ਕਿ ਮੇਰੇ ਮਾਂ ਪਿਓ ਜਿਹੜੇ ਕਿੱਦਾਂ ਮੈਨੂੰ ਪਾਲ ਰਹੇ ਨੇ ਤੇ ਮੈਂ ਕਿਹੜੇ ਕੰਮਾਂ 'ਚ ਪੈ ਗਿਆ? ਪਛਤਾਵਾ ਹੈਗਾ?
ਪਛਤਾਵਾ ਤਾਂ ਹੈਗਾ ਵਾ ਹੁਣ ਵੀ ਮਾਂ ਮੇਰੀ ਰੋਂਦੀ ਆ ਮੈਨੂੰ ਵੇਖ ਕੇ ਵੀ ਗਲਿਆ ਪਲਿਆ ਪਿਆ ਵਾ ਅਤੇ ਇਲਾਜ ਹੋ ਜਾਵੇ।
ਅੱਛਾ, ਜਿਹੜੇ ਯਾਰ ਦੋਸਤ ਫਿਰ ਜਿਹੜੀ ਲੱਭ ਗਏ ਜਦੋਂ ਇਹਨਾਂ ਕੰਮਾਂ 'ਚ ਪੈ ਗਿਆ ਤਾਂ ਉਵੇਂ ਮਾੜੀ ਢਾਣੀ ਵਾਲੇ ਲੱਭੇ ਯਾਰ ਦੋਸਤ?
ਅਤੇ ਮਾੜੀ ਢਾਣੀ ਵਾਲੇ ਲੱਭੇ ਯਾਰ,
ਠੀਕ ਆ।
ਚੰਗੀ ਵਾਲਾ ਨਹੀਂ ਭਾਜੀ ਕੋਈ ਲੱਭਾ।
ਹੁਣ ਜਿਹੜੀ ਗੋਲੀ ਗੱਲ ਕਰ ਰਹੇ ਹੋ ਤੁਸੀਂ, ਗੋਲੀ ਜਿਹੜੀ ਕਹਿੰਦਾ ਮੈਂ ਲਾਉਣਾ ਵਾ ਪੇਪਰ ਵਾਲੀ ਗੋਲੀ, ਉਹ ਗੋਲੀ ਦਾ ਦੱਸ ਯਾਰ ਕਿ ਗੋਲੀ ਨਾਲ ਕੀ ਨਸ਼ਾ ਛੱਡਿਆ ਜਾਂਦਾ ਵਾ ਤੇਰਾ?
ਨਸ਼ਾ ਛੱਡਿਆ ਨਹੀਂ ਜਾਂਦਾ, ਇਹ ਆ ਵੀ ਇਹਦਾ ਇਹੋ ਹੀ ਆ ਮਾੜਾ ਜਿਹਾ, ਇਹ ਆ ਵੀ ਝਾਕ ਜਿਹੀ ਆ ਵੀ ਨਸ਼ਾ ਚੱਲ ਖਾਧਾ ਵਾ।
ਮਤਲਬ ਕਹਿ ਸਕਦੇ ਹਾਂ ਉਹ ਗੋਲੀ ਵੀ ਇੱਕ ਹਿਸਾਬ ਦਾ ਨਸ਼ਾ ਹੀ ਆ ਕਿ ਤੁਹਾਨੂੰ ਦਿੱਤਾ ਜਾਂਦਾ ਹੈਗਾ।
ਨਸ਼ਾ ਹੀ ਆ ਵੀ ਦਿੱਤਾ ਜਾਵੇ।
ਠੀਕ ਆ, ਤਾਂ ਹੁਣ ਸੁਧਰਨਾ ਚਾਹੁੰਦਾ ਵਾਂ?
ਹਾਂਜੀ, ਸੁਧਰਨਾ ਚਾਹੁੰਦਾ ਮੈਂ ਵੀ ਮੇਰਾ ਇਲਾਜ ਹੋ ਜਾਏ, ਹੱਥ ਜੋੜ ਕੇ ਬੇਨਤੀ ਹੈ ਜੀ।
ਤੇ ਹੁਣ ਫਿਰ ਜਿੱਦਾਂ ਤੇਰੀਆਂ ਲੱਤਾਂ ਗਲ ਗਈਆਂ, ਕੀ ਬਣ ਗਿਆ ਤੂੰ, ਚੰਗਾ ਉੱਚਾ ਲੰਮਾ ਹੈਗਾ ਸੀ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਨਹੀਂ ਕਿ ਮੈਂ ਮਿਹਨਤ ਮਜ਼ਦੂਰੀ ਕਰਾਂ ਤੇ ਆਪਣੀ ਮਾਂ ਨੂੰ ਆਪਣੇ ਪਰਿਵਾਰ ਨੂੰ ਸੁੱਖ ਦੇਵਾਂ?
ਹਾਂਜੀ, ਇਹ ਤਾਂ ਆਉਂਦਾ ਮੇਰੇ ਮਨ 'ਚ ਵੀ ਮੈਂ ਇਲਾਜ ਹੋਵੇ ਮੇਰਾ ਅਤੇ ਆਪਣਾ ਮੈਂ ਨਾਲ ਘਰਦਿਆਂ ਦੇ ਮਿਹਨਤ ਕਰਾਂ।
ਕਿੰਨਾ ਚਿਰ ਹੋ ਗਿਆ ਮੰਜੇ ਤੇ ਪਏ ਨੂੰ ਹੁਣ?
ਮੰਜੇ 'ਤੇ ਵਾਹਵਾ ਚਿਰ ਹੀ ਹੋ ਗਿਆ।
ਠੀਕ ਹੈ। ਕੀ ਕਹਿਣਾ ਚਾਹੁੰਦਾ ਸਰਕਾਰ ਨੂੰ? ਸਰਕਾਰ ਕਹਿੰਦੀ ਆ ਕਿ ਨਸ਼ਾ ਮੁਕਤ ਹੋ ਗਿਆ ਪੰਜਾਬ, ਤੇ ਫਿਰ ਨਸ਼ਾ ਮਿਲਦਾ ਕਿ ਨਹੀਂ ਮਿਲਦਾ?
ਸਰਕਾਰ ਮਿਲ ਜਾਂਦਾ ਹੈ ਤਾਂ ਆਰਾਮ ਮਿਲ।
ਤੇ ਕੀ ਕਰਨਾ ਚਾਹੁੰਦਾ ਅਪੀਲ?
ਮੈਂ ਆਪ ਇਹੋ ਚਾਹੁੰਦਾ ਵਾਂ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਮੈਂ ਇਲਾਜ ਹੋ ਜੇ ਮੇਰਾ।
ਸੋ ਇਹ ਨੌਜਵਾਨ ਇਸ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਮਾੜੀ ਸੰਗਤ ਵਿੱਚ ਬੈਠਾ ਤਾਂ ਹੁਣ ਤੱਕ ਕਿਹਾ ਗਿਆ ਕਿ ਕਿਤੇ ਕਿਤੇ ਨਸ਼ੇ ਦੀ ਤੋੜ ਵੱਜੀ, ਤਾਂ ਮਜ਼ਦੂਰੀ ਵਾਲਾ ਘਰ ਹੈ, ਕਿਤੇ ਨਾ ਕਿਤੇ ਚੋਰੀ ਵੀ ਕਹਿੰਦਾ ਕਰਨੀ ਪਈ ਨਸ਼ੇ ਦੀ ਤੋੜ ਲਈ। ਤਾਂ ਹੁਣ ਵੀ ਦੱਸਿਆ ਨੌਜਵਾਨ ਨੇ ਕਿ ਜਿਹੜੀ ਨਸ਼ਾ ਛਡਾਉਣ ਵਾਲੀ ਗੋਲੀ ਹੈ ਉਹ ਮੈਂ ਪੰਨੀ ਤੇ ਉਸਦਾ ਕਹਿ ਸਕਦੇ ਹਾਂ ਕਿ ਨਸ਼ਾ ਹੀ ਕਰਦਾ, ਕਿਉਂਕਿ ਕਿਹਾ ਤਾਂ ਜਾਂਦਾ ਉਸ ਨਾਲ ਨਸ਼ਾ ਛਡਾਊ ਗੋਲੀ ਹੈ, ਪਰ ਨੌਜਵਾਨ ਵੱਲੋਂ ਦੱਸ ਦਿੱਤਾ ਗਿਆ ਕਿ ਇਹ ਜਿਹੜੀ ਨਸ਼ਾ ਛਡਾਊ ਗੋਲੀ ਕੇਵਲ ਤੇ ਕੇਵਲ ਤੋੜ ਨੂੰ ਪੂਰਾ ਕਰੇਗੀ ਜਿਹੜਾ ਸਾਡਾ ਅਸੀਂ ਨਸ਼ਾ ਕਰਦੇ ਹਾਂ ਉਸ ਨੂੰ ਛੱਡਣ ਲਈ। ਤਾਂ ਨੌਜਵਾਨ ਵੱਲੋਂ ਵੀ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਇਹ ਨਸ਼ਾ ਛੱਡ ਕੇ ਆਪਣੀ ਜਿਹੜੀ ਵਧੀਆ ਜ਼ਿੰਦਗੀ ਗੁਜ਼ਾਰ ਸਕੇ, ਕਿਉਂਕਿ ਹਾਲਾਤ ਮਾੜੇ ਨੇ, ਇਸ ਦੀਆਂ ਲੱਤਾਂ ਹੁਣ ਗਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਤਾਂ ਮਾਂ ਵੀ ਕਿਤੇ ਨਾ ਕਿਤੇ ਚਿੰਤਤ ਹੈ ਆਪਣੇ ਪੁੱਤਰ ਲਈ। ਹੁਣ ਦੇਖਣਾ ਹੋਵੇਗਾ ਕਿ ਕੀ ਇਸ ਪਰਿਵਾਰ ਦੀ ਕੋਈ ਸਾਰ ਸਰਕਾਰ ਜਾਂ ਕੋਈ ਹੋਰ ਸਮਾਜ ਸੇਵੀ ਸੰਸਥਾ ਲਵੇਗੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Punjabi Lok Channel, ਸ਼੍ਰੀ ਖਡੂਰ ਸਾਹਿਬ।